ਸਤਿ ਸ਼੍ਰੀ ਸਾਰਿਆਂ ਨੂੰ ਬਹੁਤ ਬਹੁਤ ਸਵਾਗਤ ਹੈ ਜੀ ਹਾਂ ਤੁਹਾਡਾ ਆਪਣੇ ਚੈਨਲ ਗਵਰਨਮੈਂਟ ਜੌਬ ਅਕੈਡਮੀ 'ਚ। ਇੱਥੇ ਲੈ ਕੇ ਆਉਂਦੇ ਹਾਂ ਅਸੀਂ ਡੇਲੀ ਗਵਰਨਮੈਂਟ ਜੌਬ ਦੀ ਅਪਡੇਟਸ। ਤਾਂ ਸਾਡੇ ਚੈਨਲ ਤੇ ਬਣੇ ਰਹੋ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਜੋ ਆਉਣ ਵਾਲੀ ਸਭ ਤੋਂ ਪਹਿਲਾਂ ਭਰਤੀ ਬਾਰੇ ਜਾਣਕਾਰੀ ਤੁਹਾਨੂੰ ਮਿਲ ਸਕੇ। ਅੱਜ ਲੈ ਕੇ ਆਇਆ ਇਸ ਸਾਲ ਭਰ ਵਿੱਚ, ਜੀ ਹਾਂ, ਲਗਭਗ ਅਠਾਈ ਹਜ਼ਾਰ ਤੋਂ ਵੱਧ ਅਸਾਮੀਆਂ ਕੱਢੀਆਂ ਜਾ ਰਹੀਆਂ ਨੇ ਡਾਕਖਾਨੇ ਵਿੱਚ। ਤਾਂ ਇਹਨਾਂ ਵਿੱਚ ਪੂਰੀ ਜਾਣਕਾਰੀ ਮਿਲੇਗੀ। ਵੀਡੀਓ ਨੂੰ ਲਾਈਕ, ਸ਼ੇਅਰ ਕਰ ਦਿਓ ਕਿਉਂਕਿ ਇੱਥੇ ਅਸੀਂ ਡੇਲੀ ਅਪਡੇਟ ਲੈ ਕੇ ਆਉਂਦੇ ਹਾਂ। ਤਾਂ ਅਗਰ ਵੇਰਵੇ ਦੀ ਗੱਲ ਕਰੀਏ ਤਾਂ ਇੰਡੀਆ ਪੋਸਟ ਡਾਕ ਵਿਭਾਗ ਭਰਤੀ, ਪੋਸਟਾਂ ਦਾ ਨਾਮ G D S, B M P M ਤੇ A B P M। ਕੁੱਲ ਅਸਾਮੀ ਅਠਾਈ ਹਜ਼ਾਰ ਤੋਂ ਵੱਧ ਨੇ ਪੂਰੇ ਭਾਰਤ। ਯੋਗਤਾ ਦਸਵੀਂ ਪਾਸ ਚਾਹੀਦੀ ਹੈ। ਚੋਣ ਪ੍ਰਕਿਰਿਆ ਜਿਹੜੀ ਹੋਏਗੀ ਇਹਦੀ ਮੈਰਿਟ ਦੇ ਆਧਾਰ 'ਤੇ ਹੋਏਗੀ, ਕੋਈ ਪੇਪਰ ਨਹੀਂ ਲਿਆ ਜਾਏਗਾ। ਅਪਲਾਈ ਕਰਨ ਦੀ ਮਿਤੀ ਇਕੱਤੀ ਜਨਵਰੀ ਤੋਂ ਚੌਦਾਂ ਫਰਵਰੀ ਤੱਕ ਹੈ। ਅਗਰ ਅਸੀਂ ਯੋਗਤਾ ਦੀ ਗੱਲ ਕਰ ਲਈਏ ਤਾਂ ਉਮੀਦਵਾਰ ਨੇ ਕਿਸੇ ਮਾਨਤਾ ਪ੍ਰਾਪਤ ਤੋਂ ਬੋਰਡ ਦਸਵੀਂ ਜਮਾਤ ਪਾਸ ਕੀਤੀ ਹੋਣੀ ਚਾਹੀਦੀ ਹੈ ਅਤੇ ਦਸਵੀਂ ਵਿੱਚ ਗਣਿਤ ਅਤੇ ਅੰਗਰੇਜ਼ੀ ਵਿਸ਼ੇ ਲਾਜ਼ਮੀ ਹਨ। ਭਾਸ਼ਾ ਦਾ ਗਿਆਨ, ਪੰਜਾਬ ਸਰਕਲ ਲਈ ਅਪਲਾਈ ਕਰਨ ਵਾਲੇ ਬੰਦੇ ਨੂੰ ਪੰਜਾਬੀ ਭਾਸ਼ਾ ਦਾ ਗਿਆਨ ਹੋਣਾ ਚਾਹੀਦਾ ਹੈ ਅਤੇ ਦਸਵੀਂ ਤੱਕ ਪੰਜਾਬੀ ਪੜ੍ਹੀ ਹੋਣੀ ਚਾਹੀਦੀ ਹੈ। ਉਮਰ ਦੀ ਗੱਲ ਕਰੀਏ, ਘੱਟੋ ਘੱਟ ਅਠਾਰਾਂ ਤੋਂ ਵੱਧ ਤੋਂ ਵੱਧ ਚਾਲੀ ਸਾਲ ਹੋਣੀ ਚਾਹੀਦੀ ਹੈ। ਐਸ ਸੀ ਐਸ ਟੀ ਨੂੰ ਪੰਜ ਸਾਲ ਅਤੇ ਓ ਬੀ ਸੀ ਨੂੰ ਤਿੰਨ ਸਾਲ ਦੇ ਲਈ ਛੋਟ ਦਿੱਤੀ ਜਾਵੇਗੀ। ਚੋਣ ਪ੍ਰਕਿਰਿਆ ਦੀ ਗੱਲ ਕਰੀਏ, ਇਸ ਭਰਤੀ ਸਭ ਤੋਂ ਖਾਸ ਗੱਲ ਇਹ ਕਿ ਇਸ ਵਿੱਚ ਕੋਈ ਲਿਖਤੀ ਪ੍ਰਕਿਰਿਆ ਨਹੀਂ ਲਈ ਜਾਂਦੀ। ਉਮੀਦਵਾਰ ਦੀ ਚੋਣ ਉਹਨਾਂ ਦੀ ਦਸਵੀਂ ਜਮਾਤ ਦੇ ਅੰਕਾਂ ਦੇ ਆਧਾਰ 'ਤੇ ਮੈਰਿਟ ਲਿਸਟ ਕੱਢੀ ਜਾਂਦੀ ਹੈ। ਤਾਂ ਕਿਵੇਂ ਕਰਨਾ ਤੁਸੀਂ ਅਪਲਾਈ? ਅਪਲਾਈ ਕਰਨੀ ਤੁਸੀਂ ਇਹਨਾਂ ਦੀ ਲਿੰਕ 'ਤੇ ਜਾਣਾ, ਆਪਣਾ ਮੋਬਾਇਲ ਨੰਬਰ ਭਰਨਾ, ਲੌਗਇਨ ਕਰਨ ਕਰਨ ਤੋਂ ਬਾਅਦ ਆਪਣੇ ਜ਼ਰੂਰੀ ਦਸਤਾਵੇਜ਼, ਫੋਟੋ ਵਗੈਰਾ, ਮਾਰਕਸ਼ੀਟ ਅਪਲੋਡ ਕਰਨੀ ਹੈ, ਠੀਕ ਹੈ। ਆਪਣੇ ਦਸਵੀਂ ਜਮਾਤ ਦੀ ਮਾਰਕਸ਼ੀਟ ਰੱਖ ਲੈਣੀ ਹੈ, ਜਨਮ ਦਾ ਮਿਤੀ ਸਬੂਤ ਯਾਨੀ ਕਿ ਡੇਟ ਆਫ ਬਰਥ, ਆਪਣਾ ਕਾਸਟ ਸਰਟੀਫਿਕੇਟ, ਠੀਕ ਹੈ, ਪਛਾਣ ਪੱਤਰ, ਆਧਾਰ ਕਾਰਡ ਆਦਿ। ਕੰਪਿਊਟਰ ਕੋਰਸ ਜਿਵੇਂ ਘੱਟੋ ਘੱਟ ਦਸ ਅੱਠ ਦਿਨਾਂ ਦਾ ਹੋਣਾ ਚਾਹੀਦਾ ਉਹ ਵੀ। ਤਾਂ ਇਕੱਤੀ ਜਿਹੜਾ ਨੋਟੀਫਿਕੇਸ਼ਨ ਹੈ ਉਹ ਇਕੱਤੀ ਜਨਵਰੀ ਨੂੰ ਹੋਏਗਾ ਪ੍ਰੋਪਰ ਰਿਲੀਜ਼। ਤਦ ਤੱਕ ਤੁਸੀਂ ਇਸ ਨੂੰ ਵੈਬਸਾਈਟ ਬਾਰ-ਬਾਰ ਚੈੱਕ ਕਰਦੇ ਰਹੋ ਜਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਇਸ ਤੁਹਾਨੂੰ ਅਸੀਂ ਦੱਸ ਦੇਵਾਂਗੇ। ਵੀਡੀਓ ਅੱਛਾ ਲੱਗਾ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਜੋ ਆਉਣ ਵਾਲੀ ਸਭ ਤੋਂ ਪਹਿਲਾਂ ਭਰਤੀ ਬਾਰੇ ਤੁਹਾਨੂੰ ਜਾਣਕਾਰੀ ਮਿਲ ਸਕੇ। ਇਹਦਾ ਲਿੰਕ ਅਸੀਂ ਕਮੈਂਟ ਬਾਕਸ ਦੇ ਦਾਂਗੇ, ਸਾਡਾ ਟੈਲੀਗ੍ਰਾਮ ਚੈਨਲ ਵੀ ਜੁਆਇਨ ਕਰ ਸਕਦੇ ਹੋ। Thank you all of you.